ਜੀ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਆਪ ਇਸ ਵੇਲੇ ਸਾਡੀ ਭੈਣ ਜਸਵੀਰ ਕੌਰ ਦੇ ਗ੍ਰਹਿ ਤੇ ਰਵਿੰਦਰ ਸਿੰਘ ਰਵੀ ਉਹਨਾਂ ਦੇ ਗ੍ਰਹਿ ਵਿਖੇ ਨਿਰਗੁਣ ਜੋਤ ਪੁਰਖ ਅਕਾਲ Nehklank ਧੁਰਮ ਆਮ ਕਲਕੀ ਅਵਤਾਰ 24 ਸਾਲ ਦੇ ਚਰਨਾਂ ਵਿੱਚ ਹੋ। ਜਿਸ ਤਰ੍ਹਾਂ ਆਪ ਨੂੰ ਪਹਿਲਾਂ ਦੱਸਿਆ ਗਿਆ ਹੈ ਕਿ ਗੁਰ ਅਵਤਾਰ ਪੈਗੰਬਰਾਂ ਦੀਆਂ ਪੇਸ਼ੀਨਗੋਈਆਂ ਮੁਤਾਬਕ ਪੁਰਖ ਅਕਾਲ ਗੋਬਿੰਦ ਸੁਤ ਨੂੰ ਨਾਲ ਲੈ ਕੇ ਮਾਤ ਲੋਕ ਵਿੱਚ ਪ੍ਰਗਟ ਹੋਇਆ ਤੇ ਆਪਣਾ ਡੰਕ ਵਜਾਇਆ, ਆਪਣਾ ਡੰਕ ਵਜਾਇਆ ਤੇ ਦੁਨੀਆ ਵਾਲਿਆਂ ਨੂੰ ਕਿਹਾ ਕਿ ਮੈਂ ਭਗਵਾਨ ਆ ਗਿਆ ਹਾਂ, ਤੇ ਜੇ ਤੁਹਾਨੂੰ ਕੋਈ ਸ਼ੱਕ ਸ਼ੁਬਾ ਹੈ ਤਾਂ ਆ ਕੇ ਮੇਰੇ ਨਾਲ ਵਿਚਾਰ ਕਰ ਲਓ। ਉਸ ਵੇਲੇ ਦੇ ਰਾਸ਼ਟਰਪਤੀ ਬੀਬੀ ਗਿਰੀ ਨੂੰ ਵੀ ਕਿਹਾ, ਜੇ ਤੈਨੂੰ ਕੋਈ ਗੱਲ ਸਮਝ ਨਹੀਂ ਆਉਂਦੀ ਤਾਂ ਸਾਨੂੰ ਘਰ ਬੁਲਾ ਕੇ ਪੁੱਛ ਲੈਣਾ। ਸਾਹਿਬ ਸੱਚੇ ਪਾਤਸ਼ਾਹ ਗੁਰਮੁਖਾਂ ਨੂੰ ਸਮਝਾਉਂਦੇ ਹਨ, ਪੁਰਖ ਅਕਾਲ ਕਹੇ ਜਨ ਭਗਤੋ, ਕਿ ਮੇਰਾ ਖੇਡ ਕਿਸ ਤਰ੍ਹਾਂ ਹੈ। ਪੁਰਖ ਅਕਾਲ ਕਹੇ ਜਨ ਭਗਤੋ, ਥੋੜਾ ਦਿਆਂ ਸਮਝਾਈਆ। ਮੈਂ ਗੋਬਿੰਦ ਨੂੰ ਬਣਾ ਕੇ ਆਪਣਾ ਮੁਖਤਿਆਰ, ਹੱਕ ਉਸੇ ਕੋਲ ਫੜਾਈਆ। ਜਿਸ ਗੋਬਿੰਦ ਨੂੰ ਕਹਿੰਦੇ ਰਹਿੰਦੇ ਹੋ, ਭਈ ਪ੍ਰਾਪਤ ਮਨੁੱਖ ਦਿਉਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਮੈਂ ਗੋਬਿੰਦ ਨੂੰ ਬਣਾ ਕੇ ਆਪਣਾ ਮੁਖਤਿਆਰ, ਹੱਕ ਉਸੇ ਕੋਲ ਫੜਾਈਆ, ਜਿਸ ਦਾ ਪਹਿਲੋਂ ਤੁਹਾਨੂੰ ਕਰਨਾ ਪਏ ਦੀਦਾਰ, ਫੇਰ ਉਸੇ ਵਿੱਚੋਂ ਮੇਰਾ ਨੂਰ ਨਜ਼ਰੀ ਆਈਆ। ਇਹ ਗੋਬਿੰਦ ਤੇ ਪੁਰਖ ਅਕਾਲ ਦੀ ਗੱਲ ਹੈ। ਫੇਰ ਉਸ ਦੇ ਵਿੱਚੋਂ ਮੇਰਾ ਨੂਰ ਨਜ਼ਰੀ ਆਈਆ। ਅਕਾਲ ਪੁਰਖ ਅੱਗੇ ਕੀ ਕਹਿੰਦੇ ਹਨ? ਉਹ ਸੱਜਣਾਂ ਦਾ ਸੱਜਣ, ਯਾਰਾਂ ਦਾ ਯਾਰ, ਮਿੱਤਰਾਂ ਦਾ ਮਿੱਤਰ ਨਜ਼ਰੀ ਆਈਆ। ਉਹ ਕੁਦਰਤਾਂ ਦਾ ਕਾਦਰ, ਪੈਗੰਬਰਾਂ ਦਾ ਸਰਦਾਰ, ਅਵਤਾਰਾਂ ਦਾ ਅਵਤਾਰ, ਸੱਚਾ ਸ਼ਹਿਨਸ਼ਾਹੀਆ। ਇਹ ਗੋਬਿੰਦ ਤੇ ਪੁਰਖ ਅਕਾਲ ਦੀ ਗੱਲ ਦੱਸ ਰਹੇ ਹਨ ਕਿ ਉਹਨੂੰ ਮੈਂ ਮੁਖਤਿਆਰ ਬਣਾ ਦਿੱਤਾ ਤੇ ਮੈਂ ਉਸ ਦੇ ਵਿੱਚੋਂ ਮੇਰਾ ਨੂਰ ਨਜ਼ਰੀ ਆਉਂਦਾ ਹੈ। ਪਹਿਲਾਂ ਤੁਹਾਨੂੰ ਗੋਬਿੰਦ ਦੇ ਦਰਸ਼ਨ ਕਰਨੇ ਪੈਣੇ ਨੇ। ਗੋਬਿੰਦ ਪਿਤਾ, ਪੁਰਖ ਅਕਾਲ ਦਾਦਾ, ਦੀਦਾ ਦਾਨਿਸ਼ਤਾ ਦੋਹਾਂ ਇੱਕੋ ਰੂਪ ਨਜ਼ਰੀ ਆਈਆ। ਤੇ ਪਾਤਸ਼ਾਹ ਇਹ ਕਹਿੰਦੇ ਹਨ ਕਿ 10ਵੇਂ ਜਾਮੇ ਵਿੱਚ ਗੋਬਿੰਦ ਨੇ ਅਗੰਮਾ ਖੇਡ ਕੀਤਾ, ਆਪਣਾ ਸਭ ਕੁਝ ਵਾਰ ਦਿੱਤਾ ਇਸ ਸਿੱਖੀ ਲਈ, ਤੇ ਇਹਨਾਂ ਆਪਣੇ ਸਿੱਖਾਂ ਨੂੰ, ਆਪਣੇ ਬੱਚਿਆਂ ਨੂੰ ਦੱਸਣ ਲਈ ਕਿ ਮੇਰੇ ਤੋਂ ਬਾਅਦ ਮੇਰੇ ਪੁਰਖ ਅਕਾਲ ਨੇ ਆਉਣਾ, ਜੋਤੀ ਜਾਮਾ ਪਾਉਣਾ, ਸ਼ਬਦੀ ਧਾਰ ਪੁਜਾਉਣਾ, ਉਹ ਉਸੇ ਕੋਲ ਵਕਤ, ਬਾਕੀ ਸਮਝ ਕਿਸੇ ਨਾ ਆਈਆ। ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, Nehklank ਵਜੀ ਡੰਕ ਚੜੂ ਦਲ ਰਵਿੰਦ ਜੀਓ। ਉਹ ਪਾਤਸ਼ਾਹ ਕੀ ਕਹਿੰਦੇ ਹਨ? ਉਹ ਉਸੇ ਕੋਲ ਵਕਤ, ਬਾਕੀ ਸਮਝ ਕਿਸੇ ਨਾ ਆਈਆ। ਭਾਵੇਂ ਕੋਟਨ ਕੋਟ ਸੰਤ ਮਹਾਤਮਾ ਮੁਨੀਸਰ ਤਪੀਸਰ ਰਖੀਸਰ ਸੂਫੀ ਸੰਤ ਇਕੱਠੇ ਕਰ ਲਓ ਉੱਤੇ ਧਰਤ, ਧੌਲ ਧਵਲ ਦੇ ਮਾਲਕ ਦਾ ਭੇਵ ਸਕੇ ਨਾ ਕੋਈ ਸਮਝਾਈਆ। ਤੇ ਪਾਤਸ਼ਾਹ ਸਮਝਾ ਗਏ ਕਿ ਮੈਂ ਅਕਾਲ ਪੁਰਖ ਮਾਤ ਲੋਕ ਵਿੱਚ ਆ ਗਿਆ। ਪਾਤਸ਼ਾਹ ਅੱਗੇ ਕੀ ਕਹਿੰਦੇ ਹਨ ਕਿ 10ਵੇਂ ਜਾਮੇ ਵਿੱਚ ਜੇ ਗੋਬਿੰਦ ਦੀ ਆਵਾਜ਼ ਨਹੀਂ ਸੁਣੀ ਤੁਸੀਂ, ਕਿ ਉਸਨੇ ਭਰ ਭਰ ਕੇ ਲਿਖ ਦਿੱਤਾ, ਭਲ ਭਾਗ ਪਏ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ, ਪਾਪ ਸਮੂਹ ਵਿਨਾਸ਼ਨ ਕੋ ਕਲ kalki ਧਰਮ ਚਲਾਵੇਂਗੇ, ਭਵ ਪਾਰ ਪਾਰ ਨਿਵਾਰਨ ਕੋ ਕਲ kalki ਅਵਤਾਰ ਕਹਾਵੇਂਗੇ, ਭਲ ਭਾਗ ਪਏ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ। ਇਹ ਕਹਿ ਦਿੱਤਾ, ਪਰ ਦੁਨੀਆ ਵਾਲਿਆਂ ਨੂੰ ਪਤਾ ਹੀ ਨਹੀਂ ਲੱਗਿਆ, ਪੜ੍ਹ ਪੜ੍ਹ ਗੱਡੇ ਲੱਦਦੇ ਰਹੇ। ਤੇ ਪਾਤਸ਼ਾਹ ਫਿਰ ਕੀ ਕਹਿੰਦੇ ਹਨ? ਜੇ ਪਿੱਛੇ ਸੁਣੀ ਨਹੀਂ ਆਵਾਜ਼, 10ਵੇਂ ਜਾਮੇ 'ਚ ਗੋਬਿੰਦ ਪਾਤਸ਼ਾਹ ਦੀ ਆਵਾਜ਼ ਨਹੀਂ ਸੁਣੀ, ਉਸ ਦਾ ਸਾਰੀ ਕੁਰਬਾਨੀ ਉਸ ਦੀ ਨਹੀਂ ਵੇਖੀ, ਉਸ ਦਾ ਖੇਡ ਨਹੀਂ ਵੇਖਿਆ, ਤੇ ਗਾਉਂਦੇ ਹੋ, ਦੁਨੀਆ ਵਾਲੇ ਗਾਉਂਦੇ ਨੇ, ਪਰ ਸਮਝ ਨਹੀਂ ਆਉਂਦੀ। ਪਾਤਸ਼ਾਹ ਕੀ ਕਹਿੰਦੇ ਹਨ? ਜੇ ਪਿੱਛੇ ਸੁਣੀ ਨਹੀਂ ਕਿਸੇ ਆਵਾਜ਼, ਹੁਣ ਸੁਣ ਲਓ ਧਿਆਨ ਲਗਾਈਆ। ਸੋ ਜੋ ਬਾਹਰੋਂ ਆਏ ਹਨ ਉਹ ਵੀ, ਜੇ ਪਿੱਛੇ 10ਵੇਂ ਜਾਮੇ ਦੀ ਖੇਡ ਦੇ ਬਾਰੇ ਗੋਬਿੰਦ ਪਾਤਸ਼ਾਹ ਦਾ ਹੁਣ ਉਹਦੇ ਵਿੱਚ ਸਾਰਾ ਮਨਾਇਆ ਹੈ, ਉਸ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦਾ ਨੀਹਾਂ ਵਿੱਚ ਚਿਣੇ ਜਾਣਾ, ਇਹ ਸਭ ਕੁਝ ਆਪਨੇ ਵੇਖਿਆ ਤੇ ਸੁਣਿਆ ਹੈ ਲੋਕਾਂ ਤੋਂ, ਆਪਣਾ ਇਤਿਹਾਸ ਵੀ ਇਹ ਬੋਲਦਾ ਹੈ। ਪਾਤਸ਼ਾਹ ਕੀ ਕਹਿੰਦੇ ਹਨ? ਜੇ ਪਿੱਛੇ ਸੁਣੀ ਨਹੀਂ ਕਿਸੇ ਆਵਾਜ਼, ਹੁਣ ਸੁਣ ਲਓ ਧਿਆਨ ਲਗਾਈਆ, ਜਿਸ ਦਾ ਉੜਦਾ ਰਿਹਾ ਬਾਜ, ਜਿਸ ਦਾ ਉੜਦਾ ਰਿਹਾ ਬਾਜ, ਉਹ ਬਾਜੀਗਰ ਹੋ ਕੇ ਆਪਣਾ ਸਵਾਂਗ ਰਚਾਈਆ। ਉਸੇ ਸੀਸ ਤੇ ਸੋਹੇ ਤਾਜ, ਜਗਦੀਸ਼ ਦੇ ਵਡਿਆਈਆ, ਉਹ ਕਰਨ ਆਇਆ ਕਾਜ, ਕਰਤਾ ਆਪਣਾ ਸੰਗ ਰਖਾਈਆ। ਆਪਣੇ ਅਕਾਲ ਪੁਰਖ ਨੂੰ ਲੈ ਕੇ ਆ ਗਿਆ। ਉਹ ਕਰਨ ਆਇਆ ਕਾਜ, ਕਰਤਾ ਆਪਣਾ ਸੰਗ ਰਖਾਈਆ, ਉਹ ਪ੍ਰੇਮ ਪ੍ਰੀਤੀ ਦਾ ਸਦਾ ਮੁਹਤਾਜ।
ਜੇ ਉਸ ਨੂੰ ਪ੍ਰੇਮ ਕਰੋਗੇ। ਉਹ ਪ੍ਰੇਮ ਪ੍ਰੀਤੀ ਦਾ ਸਦਾ ਮੁਹਤਾਜ, ਦੂਜੀ ਆਸ ਨਾ ਕੋਈ ਰਖਾਈਆ, ਇੱਥੇ ਉੱਥੇ ਰੱਖੇ ਲਾਜ, ਸਿਰ ਆਪਣਾ ਹੱਥ ਟਿਕਾਈਆ। ਨੌ ਰੱਖ ਪੁਰਖ ਸਮਰੱਥ, ਨੌ ਰੱਖ ਪੁਰਖ ਸਮਰੱਥ, ਕਲ kalki ਵੇਸ ਵਟਾਈਆ। ਸਾਡੇ ਸਤਿਕਾਰਯੋਗ ਭੈਣ ਜੀ ਤੇ ਵੀਰ ਹਰਜਿੰਦਰ ਜੀ ਆ ਗਏ ਹਨ। ਸਾਹਿਬ ਸਤਿ
ਜੈਕਾਰੇ ਲਾ ਸ਼ੁਰੂ ਹੋ ਜਾਏ।
ਹਾਂ, ਜੈਕਾਰੇ ਸਾਰੀ ਸੰਗਤ ਲਗਾ ਦੇ ਉਹਨਾਂ ਦੇ ਆਗਮਨ ਚ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਾਡੀ ਭੈਣ ਵਿੰਦਰ ਵੀ ਆਈ ਹੈ। ਸਾਰਿਆਂ ਨੂੰ ਭੈਣ ਸੁੱਚੋ ਦਵਿੰਦਰ, ਵੀਰ ਹਰਜਿੰਦਰ, ਭੈਣ ਦਵਿੰਦਰ ਤੇ ਹੋਰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਨ। ਅੱਗੇ ਕੀ ਕਹਿੰਦੇ ਹਨ ਪ੍ਰਭ? ਉਹ ਪ੍ਰੇਮ ਪ੍ਰੀਤੀ ਦਾ ਸਦਾ ਮੁਹਤਾਜ, ਦੂਜੀ ਆਸ ਨਾ ਕੋਈ ਰਖਾਈਆ, ਇੱਥੇ ਉੱਥੇ ਰੱਖੇ ਲਾਜ, ਸਿਰ ਆਪਣਾ ਹੱਥ ਟਿਕਾਈਆ। ਨੌ ਰੱਖ ਪੁਰਖ ਸਮਰੱਥ, ਕਲ kalki ਵੇਸ ਵਟਾਈਆ। ਹੁਣ ਕੋਈ kalki ਅਵਤਾਰ ਬਣ ਕੇ ਆ ਗਿਆ, Nehklank ਬਣ ਕੇ ਆ ਗਿਆ। ਨੌ ਰੱਖ ਪੁਰਖ ਸਮਰੱਥ, ਕਲ kalki ਵੇਸ ਵਟਾਈਆ, ਪੂਰਬ ਕਦੇ ਨਾ ਭੁੱਲੇ ਯਾਦ। ਤੁਹਾਡੇ ਪਿਛਲੇ ਲੇਖ ਭੁੱਲਦਾ ਨਹੀਂ। ਪੂਰਬ ਕਦੇ ਨਾ ਭੁੱਲੇ ਯਾਦ, ਅਗਲਾ ਲੇਖਾ ਦੇ ਸਮਝਾਈਆ। ਗਰੀਬ ਨਿਮਾਣਿਆ ਸੁਣ ਫਰਿਆਦ, ਨਿਰਗੁਣ ਨਿਰਵੈਰ ਫੇਰਾ ਪਾਈਆ। ਇਹ ਤੁਹਾਡੀਆਂ ਫਰਿਆਦਾਂ ਸੁਣ ਕੇ ਪਿਛਲੇ ਲੈਣੇ ਦੇਣੇ ਪੂਰੇ ਕਰਨ ਲਈ ਉਸ ਪੁਰਖ ਅਕਾਲ ਨੇ ਮਾਤ ਲੋਕ ਵਿੱਚ ਫੇਰਾ ਪਾਇਆ ਹੈ। ਜਿਸ ਤਰ੍ਹਾਂ ਇਹ ਗੱਲ ਕਰਦੇ ਹਾਂ ਕਿ ਗੋਬਿੰਦ ਤੇ ਪੁਰਖ ਅਕਾਲ ਆ ਗਏ, ਇਸ ਤਰ੍ਹਾਂ ਹੀ ਪਾਤਸ਼ਾਹ ਸਮਝਾਉਂਦੇ ਹਨ ਕਿ ਵਿਸ਼ਨੂੰ ਨੇ ਇਹ ਗੱਲ ਸੁਣ ਲਈ, ਤੁਸੀਂ ਵੀ ਸੁਣ ਲਈ ਜਿਹੜੀਆਂ ਭੈਣਾਂ ਬਾਹਰੋਂ ਆਈਆਂ ਨੇ, ਵਿਸ਼ਨੂੰ ਨੇ ਇਹ ਗੱਲ ਸੁਣ ਲਈ। ਵਿਸ਼ਨੂੰ ਕੀ ਕਹਿੰਦਾ? ਮੈਂ ਸੁਣ ਕੇ ਬਚਨ ਅਪਾਰਾ, ਉਂਗਲਾਂ ਕੰਨਾਂ ਵਿੱਚ ਪਾਈਆ। ਕੰਨਾਂ ਵਿੱਚ ਉਂਗਲਾਂ ਪਾ ਲੀਆਂ। ਮੈਂ ਹੈਰਾਨ ਹੋ ਗਿਆ, ਕਿਸ ਤਰ੍ਹਾਂ ਗੋਬਿੰਦ ਆਏ ਦੁਬਾਰਾ, ਅੱਗੇ ਚਾਰ ਯੁੱਗ ਪਿੱਛੇ ਗਿਆ, ਮੁੜ ਕੇ ਫੇਰਾ ਕੋਈ ਨਾ ਪਾਈਆ। ਚਾਰ ਯੁੱਗ 'ਚ ਜੇ ਕੋਈ ਗਿਆ ਹੈ ਤਾਂ ਵਿਸ਼ਨੂੰ ਕਹਿੰਦਾ ਮੁੜ ਕੇ ਤਾਂ ਆਇਆ ਨਹੀਂ। ਗੁਰੂ ਅਵਤਾਰ ਪੈਗੰਬਰ ਸਾਰੇ ਕਹਿੰਦਾ ਮੈਂ ਹੈਰਾਨ ਹੋ ਗਿਆ, ਅੱਗੇ ਚਾਰ ਯੁੱਗ ਗਿਆ, ਮੁੜ ਕੇ ਫੇਰਾ ਕੋਈ ਨਾ ਪਾਈਆ। ਓਨੇ ਚਿਰ ਨੂੰ ਜਦੋਂ ਵਿਸ਼ਨੂੰ ਇਹ ਕਹਿੰਦਾ ਹੈ, ਓਨੇ ਚਿਰ ਨੂੰ ਪੁਰਖ ਅਕਾਲ ਕੰਨੋਂ ਫੜ ਕੇ ਦਿੱਤਾ ਇਸ਼ਾਰਾ। ਓਨੇ ਚਿਰ ਨੂੰ ਪੁਰਖ ਅਕਾਲ ਕੰਨੋਂ ਫੜ ਕੇ ਦਿੱਤਾ ਇਸ਼ਾਰਾ, ਹਲੂਣਾ ਦਿੱਤਾ ਲਗਾਈਆ। ਵਿਸ਼ਨੂੰ ਨੂੰ ਹਲੂਣਾ ਦਿੱਤਾ, ਹਲੂਣਾ ਦਿੱਤਾ ਲਗਾਈਆ। ਇਹ ਜੋਧਾ ਸੂਰਬੀਰ ਬਲਕਾਰਾ, ਸੁਤ ਦੁਲਾਰਾ ਮੇਰਾ ਸੋਭਾ ਪਾਈਆ। ਉਹਨੇ ਕਿਹਾ, ਇਹ ਜੋਧਾ ਸੂਰਬੀਰ ਹੈ ਗੋਬਿੰਦ, ਇਹ ਮੇਰਾ ਸੁੱਤ ਹੈ। ਅਕਾਲ ਪੁਰਖ ਨੇ ਕਿਹਾ, ਸੁਤ ਦੁਲਾਰਾ ਸੋਭਾ ਪਾਈਆ, ਜਿਸ ਵੇਲੇ ਮੈਂ ਕਲ kalki ਲਵਾਂ ਅਵਤਾਰਾ, ਇਹ ਮੇਰਾ ਸੰਗ ਰਖਾਈਆ। ਦੋਹਾਂ ਦਾ ਇਕੱਠਾ ਹੋਵੇ ਪ੍ਰੇਮ, ਖੰਡਾ ਦੋ ਧਾਰਾ। ਖੰਡਾ ਕਿਹੜਾ? ਸ਼ਬਦ ਪ੍ਰੇਮ ਦਾ। ਖੰਡਾ ਦੋ ਧਾਰਾ, ਦੂਜਾ ਸ਼ਸਤਰ ਹੱਥ ਨਾ ਕੋਈ ਉਠਾਈਆ। ਗੁਰਮੁਖਾਂ ਦਾ ਖੋਲ੍ਹ ਕੇ ਸੱਚ ਦੁਆਰਾ, ਭਗਤ ਭਗਵਾਨ ਦੇ ਦਰਸਾਈਆ। ਸੱਚ ਦੁਆਰਾ ਕਿਹੜਾ ਖੋਲ੍ਹ ਦਿੱਤਾ? ਭਗਤ ਦੁਆਰ ਖੋਲ੍ਹ ਦਿੱਤਾ ਪਾਤਸ਼ਾਹ ਨੇ। ਤੇ ਪਾਤਸ਼ਾਹ ਇਸ ਤਰ੍ਹਾਂ ਅੱਗੇ ਕਰਦੇ ਹਨ। ਪਾਤਸ਼ਾਹ ਇੱਕ ਇਸ ਤਰ੍ਹਾਂ ਆਪਣੇ ਵਿਹਾਰ ਕਰਦੇ ਹੋਏ ਸੰਤ ਕੋਲੇ ਗਏ। ਸੰਤ ਨੇ ਪੁੱਛਿਆ, ਤੁਹਾਡਾ ਨਾਂ ਕੀ ਹੈ? ਤੇ ਪਾਤਸ਼ਾਹ ਹਰਬਾਣੀ ਚ ਗੱਲ ਕਰਦੇ ਹਨ। ਪਾਤਸ਼ਾਹ ਨੇ ਕਿਹਾ, ਮੇਰਾ ਸੰਸਾਰੀ ਨਾਮ ਜਗਤ ਪੂਰਨ ਸਿੰਘ ਮਿਲੀ ਵਡਿਆਈਆ। ਦੂਜਾ ਨਾਮ ਦੂਰ ਦੂਰ ਜਿਮੀ ਅਸਮਾਨਾਂ ਪਰੇ ਡੇਰਾ ਲਾਈਆ। ਉਹ ਸੱਚਖੰਡ ਦਾ ਵਾਸੀ ਆ। ਦੂਜਾ ਨਾਮ ਦੂਰ ਦੂਰ ਜਿਮੀ ਅਸਮਾਨਾਂ ਪਰੇ ਡੇਰਾ ਲਾਈਆ। ਸੱਚਾ ਨਾਮ ਹਾਜ਼ਰ ਹਜ਼ੂਰ, ਸਨਮੁਖ ਹੋ ਕੇ ਆਪਣਾ ਹਾਲ ਸੁਣਾਈਆ। ਤੇਰੇ ਸਾਹਮਣੇ ਬੈਠਾ, ਸਨਮੁਖ ਹੋ ਕੇ ਆਪਣਾ ਹਾਲ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਾਮ ਨਾਲ ਨਾਮ ਦੇ ਵਡਿਆਈਆ। ਅੱਗੇ ਪਾਤਸ਼ਾਹ ਜੇਠੂ ਬਾਲ ਪਾਤਸ਼ਾਹ ਦੇ ਦਰਬਾਰ ਵਿੱਚ ਅੰਮ੍ਰਿਤਸਰ ਤੋਂ ਸੰਤ ਮੁਨੇਸ਼ਵਰ ਨੰਦ ਆਇਆ। ਜਿਸ ਤਰ੍ਹਾਂ ਤੁਸੀਂ ਕੋਈ ਬਾਹਰੋਂ ਆਉਂਦੇ ਹੋ ਤਾਂ ਮੁਨੇਸ਼ਵਰ ਨੰਦ ਕੁਛ ਸਿਆਣਾ ਸੀ। ਉਸਨੇ ਆਪਣਾ ਫੁੱਲਾਂ ਦਾ ਗੁਲਦਸਤਾ, ਫੁੱਲਾਂ ਦਾ ਹਾਰ ਲਿਆ ਕੇ ਪ੍ਰਭੂ ਦੇ ਚਰਨਾਂ 'ਚ ਭੇਟ ਕੀਤਾ ਤੇ ਉੱਥੇ ਹਰਬਾਣੀ ਪਾਤਸ਼ਾਹ ਦੀ ਸੁਣਦਾ ਰਿਹਾ ਤੇ ਰਾਤ ਨੂੰ ਵੀ ਉੱਥੇ ਹੀ ਰਿਹਾ। ਪਾਤਸ਼ਾਹ ਨੇ ਉਸ ਨੂੰ ਦਰਸ ਦਿਖਾ ਕੇ ਦੱਸ ਦਿੱਤਾ ਕਿ ਮੈਂ ਕੌਣ ਹਾਂ। ਤੇ ਪਾਤਸ਼ਾਹ ਉਸ ਨੂੰ ਦੱਸਦੇ ਹਨ ਕਿ ਮੇਰੀ ਕਿਰਪਾ ਤੋਂ ਬਿਨਾਂ ਮੈਨੂੰ ਕੋਈ ਪਹਿਚਾਨ ਨਹੀਂ ਸਕਦਾ। ਬਿਨ ਮੇਰੀ ਕਿਰਪਾ ਸਕੇ ਨਾ ਕੋਈ ਪਹਿਚਾਨ, ਪਸ਼ਚਾਤਾਪ ਕਰੇ ਲੁਕਾਈਆ। ਬੇਸ਼ੱਕ ਮੈਂ ਬਾਹਰੋਂ ਪੰਜ ਤੱਤ ਇਨਸਾਨ, ਅੰਦਰ ਮਾਲਕ ਖਲਕ ਖੁਦਾਈਆ, ਅੰਦਰ ਮਾਲਕ ਖਲਕ ਖੁਦਾਈਆ। ਸੰਤੋ, ਉਹ ਸੰਤ ਸੀ ਨਾ, ਉਹਨੂੰ ਕਿਹਾ, ਸੰਤੋ, ਜੇ ਮਿਲ ਜਾਏ ਇਹੋ ਜਿਹਾ ਭਗਵਾਨ, ਜੋ ਚੱਲਦਿਆਂ ਫਿਰਦਿਆਂ ਖਾਂਦਿਆਂ ਪੀਂਦਿਆਂ ਪਾਰ ਦੇ ਕਰਾਈਆ, ਬਿਨਾਂ ਕੀਮਤੋਂ ਸੌਦਾ ਦੇ ਵਿੱਚੋਂ ਦੁਕਾਨ, ਜੋ ਵਪਾਰੀ ਦਰ ਤੇ ਮੰਗਣ ਆਈਆ। ਇਹ ਉਹ ਭਗਵਾਨ ਹੈ। ਉਹ ਸੰਤ ਮਨੇਸ਼ਵਰ ਨੰਦ ਆਇਆ ਭਾਦਰੋਂ ਦੇ ਅਖੀਰਲੇ ਮਹੀਨੇ ਤੇ ਸੰਗਰਾਂਦ ਵਾਲੇ ਦਿਨ ਵੀ ਉੱਥੇ ਹੀ ਰਿਹਾ, ਕਿਉਂਕਿ ਉਸ ਨੂੰ ਪਾਤਸ਼ਾਹ ਨੇ ਆਪਣੇ ਦਰਸ ਦਿਖਾ ਦਿੱਤੇ, ਰੰਗ ਚਾੜ੍ਹ ਦਿੱਤਾ। ਇਸੇ ਤਰ੍ਹਾਂ ਪਾਤਸ਼ਾਹ ਖੇਡ ਕਰਦੇ ਰਹੇ।
ਤੇ ਪਾਤਸ਼ਾਹ ਨੇ ਜੰਡਿਆਲਾ ਗੁਰੂ ਖੇਡ ਕੀਤਾ, ਵਿਹਾਰ ਕੀਤਾ। ਉੱਥੇ ਪਾਤਸ਼ਾਹ ਜੰਡਿਆਲਾ ਗੁਰੂ ਕੀ ਕਹਿੰਦੇ ਹਨ? ਇਹੀ ਆ, ਕਿਉਂਕਿ ਅੱਜ ਦਾ ਵਿਸ਼ਾ ਗੋਬਿੰਦ ਤੇ ਪੁਰਖ ਅਕਾਲ ਦਾ ਹੈ। ਨਾਲ ਪੁਰਖ ਅਕਾਲ, ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਇਂਦਾ। ਨਾਲ ਪੁਰਖ ਅਕਾਲ, ਨਾਲੇ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਇਂਦਾ। ਨਾਲੇ ਨੇਤਰ ਨੈਣ ਪਾਵੇ ਠੰਡ, ਨਾਲੇ ਨੇਤਰ ਨੈਣ ਪਾਵੇ ਠੰਡ, ਨਾਲੇ ਆਤਮ ਰੰਗ ਚੜ੍ਹਾਇਂਦਾ। ਨਾਲੇ ਖੁਸ਼ੀ ਕਰਕੇ ਬੰਦ ਬੰਦ, ਬੰਦਗੀ ਇੱਕੋ ਇੱਕ ਦ੍ਰਿੜਾਇਂਦਾ। ਨਾਲੇ ਕੱਟੇ ਭੁੱਖ ਨੰਗ, ਦੁੱਖ ਦਲਿੱਦਰ ਦੂਰ ਕਰਾਇਂਦਾ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ, ਅੱਗੇ ਕੀ ਕਹਿੰਦੇ? ਨਾਲੇ ਦਰਸ ਨਾਲੇ ਆਨੰਦ, ਨਾਲੇ ਦਰਸ ਨਾਲੇ ਆਨੰਦ, ਨਾਲੇ ਆਨੰਦਪੁਰੀ ਵਾਲਾ, ਨਾਲੇ ਆਨੰਦਪੁਰੀ ਵਾਲਾ ਦਇਆ ਕਮਾਇਂਦਾ। ਗੋਬਿੰਦ ਨਾਲ ਹੈ, ਨਾਲ ਪੁਰਖ ਅਕਾਲ, ਨਾਲ ਗੁਜਰੀ ਚੰਦ, ਦੋਹਾਂ ਦਾ ਦਰਸ ਇੱਕੋ ਵਾਰ ਕਰਾਇਂਦਾ। ਨਾਲੇ ਦਰਸ ਨਾਲੇ ਆਨੰਦ, ਨਾਲੇ ਆਨੰਦਪੁਰੀ ਵਾਲਾ ਦਇਆ ਕਮਾਇਂਦਾ। ਉੱਥੇ ਜੰਡਿਆਲਾ ਗੁਰੂ ਇੰਨਾ ਵੱਡਾ ਇਕੱਠ ਹੋਇਆ ਸੀ, ਪਾਤਸ਼ਾਹ ਨੇ ਕਿਹਾ, ਉਹ ਦੁਨੀਆ ਵਾਲਿਓ, ਜੰਡਿਆਲੇ ਗੁਰੂ ਆਇਆ ਬੇਪਰਵਾਹੀਆ। ਇਹ ਹਰਬਾਣੀ 'ਚ ਲਿਖਿਆ ਗਿਆ। ਤੇ ਉੱਥੇ ਭਗਤੀ ਵੀ ਪਹੁੰਚੀ ਹੋਈ ਸੀ। ਭਗਤੀ ਕੀ ਕਹਿੰਦੀ ਹੈ ਕਿ ਮੈਂ ਇਹ ਸਾਰੀਆਂ ਗੱਲਾਂ ਸੁਣਦੀ ਰਹੀ। ਤਾਂ ਭਗਤੀ ਉਸ ਵੇਲੇ ਜਮਾਂਦਾਰ ਕਿਸ਼ਨ ਸਿੰਘ ਦੇ ਨਾਲ ਹੋ ਗਈ। ਜਮਾਂਦਾਰ ਕਿਸ਼ਨ ਸਿੰਘ ਨੂੰ ਪੁੱਛਦੀ ਹੈ ਵੀ ਤੂੰ ਕਿੱਥੇ ਚੱਲਿਆ ਹੈ? ਉਹ ਕਹਿੰਦਾ, ਮੈਂ ਜੇਠੂਵਾਲ ਚੱਲਿਆ ਹਾਂ। ਉਹ ਕਹਿੰਦੀ, ਮੈਂ ਤੇਰੇ ਸਾਈਕਲ ਤੇ ਬੈਠ ਜਾਵਾਂ? ਤੇ ਇਹ ਪਾਤਸ਼ਾਹ ਦੀ ਹਰਬਾਣੀ 'ਚ ਹੈ, ਅਸੀਂ ਇਹ ਆਪਣੇ, ਮੈਂ ਤੇਰੇ ਸਾਈਕਲ ਤੇ ਬੈਠ ਜਾਵਾਂ? ਉਹ ਕਹਿੰਦਾ, ਬੈਠ ਜਾ। ਸਾਈਕਲ ਤੇ ਬੈਠ ਕੇ ਜੇਠੂਵਾਲ ਦਰਬਾਰ ਪਹੁੰਚ ਜਾਂਦੀ ਹੈ ਭਗਤੀ ਅਤੇ ਭਗਤਾਂ ਵਿੱਚ ਰਲ ਜਾਂਦੀ ਹੈ। ਵੇਖਦੀ ਹੈ, ਜੋ ਉਹ ਵੇਖਦੀ ਹੈ ਉਹ ਵਰਣਨ ਕਰਦੀ ਹੈ। ਹਰਬਾਣੀ 'ਚ ਪਾਤਸ਼ਾਹ ਨੇ ਦਰਜ ਕੀਤਾ ਹੈ, 18 ਨੰਬਰ ਗ੍ਰੰਥ 'ਚ। ਮੈਨੂੰ ਨਜ਼ਰੀ ਆਇਆ ਜੋੜਾ, ਇੱਕ ਗੋਬਿੰਦ ਦੂਜਾ ਗੋਬਿੰਦਾ ਮਾਹੀਆ। ਉਹੀ ਇੱਕ ਗੋਬਿੰਦ ਦੂਜਾ ਗੋਬਿੰਦਾ ਮਾਹੀਆ, ਮੈਨੂੰ ਤਾਂ ਉਹ ਨਜ਼ਰ ਆਇਆ। ਜਿਨ੍ਹਾਂ ਦਾ ਫਰਕ ਰੂਹਾਨੀ ਥੋੜਾ, ਅਸਮਾਨੀ ਨੂਰ ਇੱਕ ਰੁਸ਼ਨਾਈਆ। ਰੂਹਾਨੀ ਫਰਕ ਕੋਈ ਨਹੀਂ, ਥੋੜਾ। ਅਸਮਾਨੀ ਨੂਰ ਇੱਕ ਰੁਸ਼ਨਾਈਆ। ਉਸ ਦੀ ਧੂੜ ਦਾ ਮੇਰੇ ਮਸਤਕ ਲੱਗ ਗਿਆ ਭੋਰਾ। ਉਸ ਦੀ ਧੂੜ ਦਾ, ਉਹ ਭਗਤੀ ਕਹਿੰਦੀ ਹੈ, ਮੇਰੇ ਮਸਤਕ ਭੋਰਾ ਲੱਗ ਗਿਆ। ਤੁਸੀਂ ਤਾਂ ਉਸ ਦੇ ਦਰਸ ਕੀਤੇ, ਤੁਸੀਂ ਤਾਂ ਉਸ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ ਹੈ। ਮੇਰੇ ਵੀਰੋ, ਤੁਸੀਂ ਕਿਉਂ ਨਹੀਂ ਉੱਠਦੇ, ਖੁਸ਼ੀ ਕਿਉਂ ਨਹੀਂ ਆਉਂਦੇ? ਭਗਤੀ ਖੁਸ਼ੀ ਵਿੱਚ ਆਈ ਹੋਈ ਹੈ। ਉਸ ਦੀ ਧੂੜ ਦਾ ਮੇਰੇ ਮਸਤਕ ਲੱਗ ਗਿਆ ਭੋਰਾ, ਮੇਰਾ ਭਰਮ ਰਿਹਾ ਨਾ ਰਾਈਆ।
ਬਸ ਮੇਰਾ ਭਰਮ ਰਿਹਾ ਨਾ ਰਾਈਆ, ਮੈਂ ਸਮਝ ਗਈ, ਮੈਂ ਸਮਝ ਗਈ, ਇਹ ਉਹ ਜੋਧਾ ਸੂਰਾ, ਵੀਰਤਾ ਜਿਸ ਦੀ ਕਰੇ ਵਡਿਆਈ ਆ। ਇਹ ਉਹ ਗੋਬਿੰਦ ਜੋਧਾ ਸੂਰ ਹੈ ਜਿਸ ਦੀ ਵੀਰਤਾ ਵਡਿਆਈ ਕਰਦੀ ਹੈ, ਬਹਾਦਰੀ ਵਡਿਆਈ ਕਰਦੀ ਹੈ, ਕਿਉਂਕਿ ਦੁਨੀਆ 'ਚ ਉਸ ਦੇ ਬਰਾਬਰ ਕੋਈ ਹੋਇਆ ਨਹੀਂ। ਜਿਸ ਦੀ ਵੀਰਤਾ ਕਰੇ ਵਡਿਆਈ ਆ, ਇਸ ਦੇ ਚਰਨਾਂ ਬਿਨਾ, ਹੁਣ ਦੱਸਦੀ ਹੈ, ਇਸ ਦੇ ਚਰਨਾਂ ਬਿਨਾ ਹੋਰ ਨਾਤਾ ਦਿਸੇ ਕੂੜਾ, ਹੋਰ ਨਾਤਾ ਦਿਸੇ ਕੂੜਾ, ਜੀਵਨ ਜਗਤ ਨਾ ਕੋਈ ਵਡਿਆਈ ਆ। ਫੇਰ ਵੇਖਿਆ, ਕੀ ਵੇਖਦੀ ਹੈ? ਫੇਰ ਵੇਖਿਆ ਭਗਤਾਂ ਦਾ ਦਿਸਿਆ ਮਜ਼ਦੂਰਾ। ਉਹ ਭਗਤਾਂ ਦਾ ਮਜ਼ਦੂਰ ਵੀ ਬਣ ਗਿਆ। ਪੰਜ ਪੰਜ ਟੋਕਰੇ ਆਪਣੇ ਸੀਸ ਤੇ ਟਿਕਾ ਕੇ ਭਗਤ ਦਰਬਾਰ ਦੇ ਮੇਨ ਗੇਟ ਦੀ ਉੱਤੇ ਪਾ ਦਿੱਤੇ, ਭਗਤਾਂ ਦਾ ਮਜ਼ਦੂਰ ਬਣ ਗਿਆ। ਇਹ ਭਗਤੀ ਵੇਖ ਰਹੀ ਆ। ਫੇਰ ਵੇਖਿਆ ਭਗਤਾਂ ਦਾ ਦਿਸਿਆ ਮਜ਼ਦੂਰਾ, ਜੋ ਪ੍ਰੇਮ ਅੰਦਰ ਨੇਮ ਅੰਦਰ ਰੂਪ ਹੋ ਕੇ ਸੇਵ ਕਮਾਈ ਆ। ਹੋਰ ਤੱਕਿਆ, ਉਹ ਬਖਸ਼ ਜੇ ਜਨਮ ਕਰਮ ਦੇ ਕੀਤੇ ਕਸੂਰਾ, ਸਿਰ ਆਪਣਾ ਹੱਥ ਰਖਾਈ ਆ। ਉਸ ਵੇਲੇ ਭਗਤੀ ਕਹੇ, ਮੈਂ ਆਖਿਆ, ਜਦੋਂ ਇਹ ਸਭ ਕੁਝ ਵੇਖਿਆ, ਮੈਂ ਆਖਿਆ, ਮੇਰਾ ਮਤਲਬ ਹੋ ਜਾਏ ਪੂਰਾ, ਅਧੂਰਾ ਰਹਿਣ ਕੋਈ ਨਾ ਪਾਈਆ। ਮੇਰਾ ਮਤਲਬ ਪੂਰਾ ਹੋ ਗਿਆ, ਮੈਂ ਉਸ ਪ੍ਰਭੂ ਨੂੰ ਮਿਲ ਲਈ। ਮੇਰੇ ਨਾਲੋਂ ਮੇਰੇ ਉੱਤੇ, ਕਹਿੰਦੀ ਭਗਤੀ, ਕਹਿੰਦੀ ਮੈਂ ਭਗਤਾਂ ਦੇ ਉੱਤੇ ਰੰਗ ਚਾੜ੍ਹਦੀ ਹਾਂ। ਹੁਣ ਉਹ ਕੀ ਕਹਿੰਦੀ ਹੈ? ਮੇਰੇ ਨਾਲੋਂ ਮੇਰੇ ਉੱਤੇ ਚਾੜ੍ਹ ਦੇਵੇ ਰੰਗ ਗੂੜ੍ਹਾ, ਜਿਸ ਦਾ ਰੰਗ ਲਲਾਰੀ ਰੰਗਣ ਵਾਲਾ ਨਜ਼ਰ ਕੋਈ ਨਾ ਆ ਗਿਆ, ਨਜ਼ਰ ਕੋਈ ਨਾ ਆਇਆ। ਫੇਰ ਮੈਂ ਕਹਾਂ ਕਿ ਆ ਗਿਆ ਲਲਾਰੀ, ਭਾਸ਼ਾ ਇਸ ਤਰ੍ਹਾਂ ਵੀ ਹਰ ਬਾਣੀ ਹੈ, ਉਹੀ ਗੱਲ ਕਰਦੀ ਹੈ। ਫੇਰ ਕਹਾਂ, ਮੇਰੇ ਹੱਥੀਂ ਬਾਹੀਂ ਸਗਨਾਂ ਵਾਲਾ ਸੋਹੇ ਚੂੜਾ, ਜਿਸ ਦੀ ਬਣਤ ਕਿਸੇ ਸੁਨਿਆਰ ਨ ਕਦੇ ਬਣਾਈ ਆ। ਫੇਰ ਵੇਖਾਂ ਰਵਿਦਾਸ ਮਾਰੀ ਫਿਰੇ ਬੁੱਕਲ ਇੱਕ ਭੂਰਾ। ਇਹ ਸਾਰੀਆਂ ਚੀਜ਼ਾਂ ਵੇਖੀਆਂ। ਰਵਿਦਾਸ ਗੁਰਮੁਖ ਸਿੰਘ, ਸਰਦਾਰ ਗੁਰਮੁਖ ਸਿੰਘ, ਗਿਆਨੀ ਗੁਰਮੁਖ ਸਿੰਘ ਆਪਣੇ ਭੂਰੇ ਦੀ ਬੁੱਕਲ ਮਾਰ ਕੇ ਫਿਰਦਾ, ਭਗਤੀ ਕਹਿੰਦੀ। ਫੇਰ ਵੇਖਾਂ ਰਵਿਦਾਸ ਮਾਰੀ ਫਿਰੇ ਬੁੱਕਲ ਇੱਕ ਭੂਰਾ, ਹੌਲੀ ਹੌਲੀ ਆਪਣਾ ਕਦਮ ਉਠਾਈ ਆ। ਮੈਨੂੰ ਖੁਸ਼ੀ ਹੋਈ, ਮੈਂ ਹੁਣ ਭਗਤ ਦਵਾਰੇ ਦਾ ਹੂੰਜਾਂ ਕੂੜਾ। ਮੈਂ ਭਗਤ ਦਵਾਰੇ ਸੇਵਾ ਕਰਾਂ, ਕਹਿੰਦੀ ਭਗਤੀ, ਮੈਂ ਇੱਥੇ ਦਾ ਕੂੜਾ ਹੂੰਜਾਂ। ਸੋਹਣੀ ਸੁਚੱਜੀ ਸੇਵ ਕਮਾਈ ਆ, ਜੋ ਸ਼੍ਰੀ ਭਗਵਾਨ ਦਾ ਸੱਚ ਦਸਤੂਰਾ, ਚੱਲਾਂ ਉਸ ਰਜਾਈ ਆ। ਜਿਹੜੇ ਹੁਕਮ ਲਿਖੇ, ਸੱਚ ਦਸਤੂਰ ਲਿਖੇ, ਤਾਂ ਉਹਦੀ ਰਜਾਈ 'ਚ ਚੱਲਣਾ ਹੈ, ਉਹਦੀ ਰਜਾਈ 'ਚ ਚੱਲਣਾ ਹੈ ਮੇਰੇ ਵੀਰੋ। ਉਹ ਹੁਕਮ ਪੜ੍ਹੋ ਤੇ ਵਿਚਾਰੋ। ਜੇ ਉੱਥੇ ਲਿਖਿਆ ਹੈ ਦਾੜ੍ਹੀ ਕੇਸ ਨਹੀਂ ਕੱਟਣੇ ਤੇ ਫਿਰ ਕਿਉਂ? ਦਾੜ੍ਹੀ ਕੇਸ ਕਾਲੇ ਨਹੀਂ ਕਰਨੇ ਤੇ ਫਿਰ ਕਿਉਂ? ਇੱਥੇ ਉਹੀ ਦਸਤੂਰ ਹੈ ਪਾਤਸ਼ਾਹ ਦਾ।
ਇੱਥੇ ਕੀ ਕਹਿੰਦੀ ਹੈ ਭਗਤੀ? ਜੋ ਸ਼੍ਰੀ ਭਗਵਾਨ ਦਾ ਸੱਚ ਦਸਤੂਰਾ, ਚੱਲਾਂ ਉਸ ਰਜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮੇਰੀ ਆਸਾ ਮਨਸਾ ਕਰੇ ਪੂਰਾ, ਪੂਰੀ ਪ੍ਰਭਪੂਰਨ ਆਪਣੀ ਦਇਆ ਕਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮੇਰਾ ਸਗਲਾ ਮੇਟੇ ਦੁੱਖ ਵਿਸੂਰਾ, ਵਿਛੋੜਾ ਅਗਲਾ ਦੇ ਚੁਕਾਈਆ। ਸੋ ਇਹ ਭਗਤੀ ਨੇ ਸਭ ਕੁਝ ਵੇਖਿਆ, ਤੁਸੀਂ ਵੀ ਵੇਖਿਆ, ਪਰ ਭਗਤੀ ਰੌਲਾ ਪਾ ਕੇ ਕਹਿ ਰਹੀ ਹੈ, ਤੁਸੀਂ ਵੀ ਰੌਲਾ ਪਾ ਕੇ ਕਹੋ, ਉਹ ਭਗਵਾਨ ਆ ਗਿਆ, ਅਸੀਂ ਉਹਦੇ ਚਰਨਾਂ ਦੀ ਛੋਹ ਲਈ, ਅਸੀਂ ਸਭ ਕੁਝ ਵੇਖਿਆ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦੇ ਹਾਂ, ਹਰ ਬਾਣੀ ਪੜ੍ਹਦੇ ਹਾਂ, ਕਈ ਗਲਤੀਆਂ ਹੋ ਜਾਂਦੀਆਂ ਨੇ, ਸਾਹਿਬ ਸੱਚੇ ਪਾਤਸ਼ਾਹ ਪਾਸੋਂ ਤੇ ਤੁਹਾਡੇ ਸਭ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਕਹਾਂਗਾ ਕਿ ਉਹ ਭਗਵਾਨ ਨੇ ਆਪਣੇ ਸ਼ਬਦ ਦੀ ਡੰਕ ਵਜਾ ਦਿੱਤੀ, ਤੁਸੀਂ ਵੀ ਡੰਕ ਵਜਾਓ ਉਸ ਦੀ। ਤੁਸੀਂ ਭਗਤ ਜੇ, ਪ੍ਰਭੂ ਕਹਿੰਦੇ ਆ, ਜੇ ਭਗਤ ਬਣੇ ਤਾਂ ਪ੍ਰਭੂ ਨੂੰ ਰੱਖਿਆ ਕਰੋ ਯਾਦ। ਜੇ ਭਗਤ ਬਣੇ, ਪ੍ਰਭੂ ਨੂੰ ਰੱਖਿਆ ਕਰੋ ਯਾਦ, ਲੋਕ ਲੱਜਿਆ ਨਾ ਕੋਈ ਰਖਾਈਆ। ਉਹ ਆ ਗਿਆ, ਉਹ ਆ ਗਿਆ ਗੁਰ ਅਵਤਾਰ ਪੈਗੰਬਰਾਂ ਤੋਂ ਬਾਅਦ, ਜੋਤੀ ਜਾਤਾ ਹੋ ਕੇ ਫੇਰਾ ਪਾਈਆ। ਜੇ ਭਗਤ ਬਣੇ ਤੇ ਇਹ ਸਾਰੀਆਂ ਗੱਲਾਂ ਯਾਦ ਰੱਖੋ ਤੇ ਕਹੋ। ਸੋ ਜੈਕਾਰਿਆਂ ਦਾ ਸਾਥ ਦੇਣਾ, ਉੱਚੀ ਆਵਾਜ਼ ਵਿੱਚ ਜੈਕਾਰੇ ਲਾਣੇ ਹਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।